ਵਿੱਚ ਆਪਾਂ ਸਕੁਅਰ ਫੁੱਟ ਦਾ ਰੇਟ ਕਰਕੇ ਇਹ ਨਹੀਂ ਹੋਊਗਾ ਵੀ ਜਦੋਂ ਰੇਟ ਹੋ ਗਿਆ ਆਪਾਂ ਲੱਕੜ ਘਟਾ ਦਈਏ। ਜਿਵੇਂ ਆਪਾਂ ਘਰਾਂ ਦੇ ਵਿੱਚ ਕੰਮ ਕਰਾਉਣੇ ਆ, ਉਸ ਤਰ੍ਹਾਂ ਪੰਜ ਇੰਚੀ ਫਰੇਮ ਲਾ ਕੇ ਨੌਂ ਇੰਚੀ ਖੁਰਜੀ ਲਾ ਕੇ ਦਿੰਨੇ ਆ ਆਪਾਂ, ਰੇਟ ਕਰਕੇ ਲੱਕੜ ਨਹੀਂ ਘਟਾਉਂਦੇ।
ਪਹਿਲਾਂ ਵੀ ਡਬਲਯੂ ਪੀ ਸੀ ਬਾਰੇ ਦੱਸੀਏ ਥੋੜਾ ਜਿਹਾ।
ਇਹ ਸਿਉਂਕ ਪ੍ਰੂਫ ਹੈ ਬਈ, ਇਹ ਵਾਟਰ ਪ੍ਰੂਫ ਹੈ, ਪੱਚੀ ਸਾਲ ਦੀ ਇਹਦੀ ਗਾਰੰਟੀ ਹੈ।
ਇਹ ਹੁਣ ਆਹ ਲੱਕੜ ਦੀ ਚੁਗਾਠ,
ਇਹ ਪਿਓਰ ਕਪੂਰ ਸਾਲ ਹੈ, ਪਿਓਰ ਕਪੂਰ ਸਾਲ ਹੈ।
ਠੀਕ ਹੈ ਜੀ।
ਜਿਹੜੀ ਪਹਿਲਾਂ ਟਰੱਕਾਂ ਦੀ ਬਾਡੀਆਂ 'ਚ ਲੱਕੜ ਲੱਗਦੀ ਹੁੰਦੀ ਸੀ, ਉਹ ਲੱਕੜ ਹੈ ਜੀ ਇਹ। ਇਹ ਨੋਵਾ ਦਾ ਬੋਰਡ ਲਾਉਣੀ ਹੈ, ਪੱਚੀ ਸਾਲ ਦੀ ਇਹਦੀ ਕੰਪਨੀ ਵੱਲੋਂ ਹੀ ਗਾਰੰਟੀ ਹੈ।
ਬਈ ਇੱਕ ਡੇਢ ਸੌ ਦਾ, ਇੱਕ ਸੌ ਸੱਤਰ ਦੇ ਵੀ ਮਿਲ ਜਾਂਦੇ ਆ ਜਿਹੜੇ ਸਸਤੇ ਕਹਿ ਜਾਂਦੇ ਨੇ।
ਹਾਂਜੀ, ਉਹਦੇ ਉਹਦੇ ਵਿੱਚ ਇਹ ਹੁਣ ਆਪਾਂ ਨੋਵਾ ਦਾ ਬੋਰਡ ਲਾਉਣੇ ਆ, ਇਹ ਬਿਲਕੁਲ ਠੋਸ ਬੋਰਡ ਹੈ, ਇੱਕ ਪ੍ਰਕਾਰ ਦੀ ਲੱਕੜ ਭਰੀ ਹੋਈ ਹੈ, ਕੋਈ ਬੂਰੇ ਵਗੈਰਾ ਵਾਲਾ ਕੰਮ ਨਹੀਂ ਹੈਗਾ ਜੀ। ਜਿਹੜਾ ਡੇਢ ਸੌ ਰੁਪਏ ਬਾਜ਼ਾਰ ਦੇ ਵਿੱਚੋਂ ਮਿਲੀ ਜਾਂਦਾ ਵੀਰੇ, ਉਹਦੇ ਵਿੱਚ ਆ ਗਿੱਟੀ ਗੋਲ ਹੁੰਦੀ ਹੈ, ਬੂਰਾ ਹੁੰਦਾ ਹੈ।
ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਦੋਸਤੋ, ਨਵੇਂ ਬਣ ਰਹੇ ਘਰ ਦੇ ਵਿੱਚ ਪੱਲੇ ਜੋੜੀਆਂ ਦਰਵਾਜ਼ੇ ਲਵਾਉਣੇ ਆ ਨਾ, ਤਾਂ ਇੱਕ ਵਾਰ ਸਿੰਘ ਡੋਰ ਹੱਬ ਮਾਨਸਾ 'ਚ ਗੇੜਾ ਜ਼ਰੂਰ ਮਾਰ ਲਿਓ। ਵਧੀਆ ਕੁਆਲਿਟੀ ਤੁਹਾਨੂੰ ਦਰਵਾਜ਼ੇ ਤੇ ਸਾਰੀਆਂ ਆਪਾਂ ਚੀਜ਼ਾਂ ਦਿਖਾਵਾਂਗੇ ਵੀ ਕੀ ਕੀ ਕੁਆਲਿਟੀ ਆ, ਕਿੰਨੀ ਗਾਰੰਟੀ ਆ। ਤੇ ਆਪਣੇ ਕੋਲ ਉਹੋ ਜਿਹੀਆਂ ਚੁਗਾਠਾਂ ਵੀ ਹੈਗੀਆਂ ਨੇ ਜਿਨ੍ਹਾਂ ਦੀ ਲਾਈਫ ਟਾਈਮ ਦੀ ਗਾਰੰਟੀ ਆ। ਇਹ ਆਪਣੀ ਸ਼ੋਰੂਮ ਬਣਿਆ ਹੋਇਆ, ਫੈਕਟਰੀ ਤੁਹਾਨੂੰ ਪਹਿਲਾਂ ਦਿਖਾਈ ਆਪਣੀ ਤਪੇ ਆ, ਤੇ ਇੱਥੇ ਆਪਣਾ ਭਰਾ ਹੁੰਦਾ, ਇਹਦੇ ਨਾਲ ਤੁਸੀਂ ਗੱਲਬਾਤ ਕਰਕੇ ਕਦੋਂ ਵੀ ਆ ਸਕਦੇ ਹੋ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਭ ਤੋਂ ਪਹਿਲਾਂ ਬਾਈ ਜੇ ਗੱਲ ਕਰੀਏ ਘਰਾਂ ਦੇ ਵਿੱਚ ਲੱਗਦੇ ਆ ਜਿਹੜੇ ਫਲੱਸ਼ ਡੋਰ, ਇਹਦੀ ਆਪਣੇ ਕੋਲੇ ਕੀ ਕੁਆਲਿਟੀ ਆ ਮਤਲਬ?
ਇਹ ਨੋਵਾ ਦਾ ਬੋਰਡ ਲਾਉਣੀ ਹੈ, ਪੱਚੀ ਸਾਲ ਦੀ ਕੰਪਨੀ ਵੱਲੋਂ ਹੀ ਗਾਰੰਟੀ ਹੈ, ਵਾਟਰਪ੍ਰੂਫ ਬੋਰਡ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ।
ਤੇ ਸਰਮੈਕਾ ਆਪਣੀ ਚੁਆਇਸ ਦਾ, ਆਪਣੇ ਕੋਲੇ ਬੁੱਕਾਂ ਹੈਗੀਆਂ ਨੇ, ਕੋਈ ਮਰਜ਼ੀ ਸਰਮੈਕਾ ਲਵਾ ਸਕਦੇ ਆ। ਉਹਦੇ ਵਿੱਚ ਇਹ ਨਹੀਂ ਹੈਗਾ ਆਪਣੇ ਕੋਲ ਵੀ ਪੰਜ ਚਾਰ ਸਰਮੈਕੇ ਨੇ ਵੀ ਉਹੀ ਲਵਾਈ ਚੱਲੋ ਆਪਣਾ।
ਮਤਲਬ ਜਿਹੇ ਜਿਹਾ ਮਰਜ਼ੀ ਡਿਜ਼ਾਈਨ ਲਵਾਉਣਾ, ਬੋਰਡ ਤਾਂ ਆਪਣਾ ਆ ਗਿਆ ਪੱਚੀ ਸਾਲ ਦੀ ਗਾਰੰਟੀ ਵਾਲਾ, ਵਿੱਚ ਜਿਹੜਾ ਆਪਾਂ ਡਿਜ਼ਾਈਨ ਲਵਾਉਣਾ ਉਹ ਕਿਸੇ ਵੀ ਬ੍ਰਾਂਡ ਦਾ ਆਪਾਂ ਲਵਾ ਸਕਦੇ ਹਾਂ ਜੀ।
ਹਾਂਜੀ, ਜਿਵੇਂ ਬਿਰਗੋ ਹੋ ਗਿਆ, ਰੋਇਲ ਟੱਚ ਹੋ ਗਿਆ, ਬ੍ਰਾਂਡ ਸਰਮੈਕੇ ਲਾਉਣੇ ਆਪਾਂ, ਬਾਜ਼ਾਰ ਵਾਲਾ ਕੰਮ ਨਹੀਂ ਕਰਨਾ ਵੀ ਸਸਤਾ ਸਰਮੈਕਾ ਲਾ ਕੇ ਦੇਵਾਂਗੇ, ਚੁਆਇਸ ਦਾ ਸਰਮੈਕਾ ਲਵਾਵਾਂਗੇ, ਗਾਹਕ ਦੀ ਚੁਆਇਸ ਹੋਊਗੀ ਜਿਹੜੀ।
ਠੀਕ ਹੈ ਜੀ। ਤੇ ਆਹ ਤੁਸੀਂ ਦੋਸਤੋ ਇਹ 'ਚ ਦੇਖ ਸਕਦੇ ਹੋ ਪੁਆਇੰਟ ਅੱਠ ਤੋਂ ਲੈ ਕੇ ਮਤਲਬ ਕਿਸੇ ਵੀ ਤਰ੍ਹਾਂ ਦਾ ਤੁਸੀਂ ਸਨਮਾਈਕਾ ਲਵਾਉਣਾ, ਉਹ ਸਾਰੀਆਂ ਤੁਹਾਨੂੰ ਜਿਹੜੀ ਚੀਜ਼ ਤੇ ਵੀ ਤੁਸੀਂ ਹੱਥ ਰੱਖਤਾ ਵੀ ਸਾਨੂੰ ਆਹ ਚੀਜ਼ ਚਾਹੀਦੀ ਹੈ ਤਾਂ ਉਹੀ ਚੀਜ਼ ਤੁਹਾਨੂੰ ਮਿਲੂਗੀ। ਤੇ ਜਿਹੜੀ ਬੋਰਡ ਦੀ ਗੱਲ ਕਰੀਏ, ਬੋਰਡ ਆਪਣਾ ਪੱਚੀ ਸਾਲ ਦਾ ਕਿਸੇ ਵੀ ਤਰ੍ਹਾਂ ਦਾ ਜਦੋਂ ਤੁਹਾਡੇ ਘਰੇ ਲੱਗ ਗਿਆ ਸਨਮਾਈਕਾ ਲਾ ਕੇ, ਪੱਚੀ ਸਾਲ 'ਚ ਕੁਝ ਵੀ ਹੁੰਦਾ ਉਹਦੀ ਆਪਾਂ ਲਿਖਤੀ ਗਾਰੰਟੀ ਦੇਵਾਂਗੇ। ਤੇ ਬਈ ਇਸ ਤੋਂ ਬਾਅਦ ਜੇ ਗੱਲ ਕਰੀਏ ਸਾਰੇ ਸਨਮਾਈਕੇ ਵਾਲੇ ਆ ਗਏ।
ਹਾਂਜੀ, ਸਾਰੇ ਸਰਮੈਕੇ ਬੋਰਡ ਨੇ ਜੀ। ਇੱਕ ਸੀ ਐਨ ਸੀ ਮਸ਼ੀਨ ਦਾ ਗਰੁੱਪ ਮਰਾਉਣੇ ਆ, ਉਹ ਵੀ ਆਪਣੇ ਗਾਹਕ ਦੇ ਚੁਆਇਸ ਅਨੁਸਾਰ ਉਹ ਵੀ ਹੋ ਜਾ ਹੋ ਜਾਊਗਾ ਜੀ।
ਠੀਕ ਹੈ ਜੀ। ਬਈ ਇੱਕ ਡੇਢ ਸੌ ਦਾ, ਇੱਕ ਸੌ ਸੱਤਰ ਦੇ ਵੀ ਮਿਲ ਜਾਂਦੇ ਆ ਜਿਹੜੇ ਸਸਤੇ ਕਹਿ ਜਾਂਦੇ ਨੇ।
ਹਾਂਜੀ, ਉਹਦੇ ਉਹਦੇ ਵਿੱਚ ਇਹ ਹੁਣ ਆਪਾਂ ਨੋਵਾ ਦਾ ਬੋਰਡ ਲਾਉਣੇ ਆ, ਇਹ ਬਿਲਕੁਲ ਠੋਸ ਬੋਰਡ ਹੈ, ਇੱਕ ਪ੍ਰਕਾਰ ਦੀ ਲੱਕੜ ਭਰੀ ਹੋਈ ਹੈ, ਕੋਈ ਬੂਰੇ ਵਗੈਰਾ ਵਾਲਾ ਕੰਮ ਨਹੀਂ ਹੈਗਾ ਜੀ। ਜਿਹੜਾ ਡੇਢ ਸੌ ਰੁਪਏ ਬਾਜ਼ਾਰ ਦੇ ਵਿੱਚੋਂ ਮਿਲੀ ਜਾਂਦਾ ਵੀਰੇ, ਉਹਦੇ ਵਿੱਚ ਆ ਗਿੱਟੀ ਗੋਲ ਹੁੰਦੀ ਹੈ, ਬੂਰਾ ਹੁੰਦਾ ਹੈ।
ਠੀਕ ਹੈ ਜੀ,
ਇਹ ਜੋ ਕੱਲ੍ਹ ਨੂੰ ਮੀਂਹ ਪੈ ਗਿਆ, ਇਹਨੇ ਘੁੰਮ ਜਾਣਾ ਵਿੱਚੋਂ, ਲੱਕੜ ਨੇ ਥੱਲੇ ਜੋੜ ਕਰ ਲੈਣੀ ਹੈ ਤੇ ਬੱਲਾ ਫੁੱਲ ਜੂਗਾ, ਮੁੜ ਕੇ ਇਹਦੀ ਪ੍ਰੋਬਲਮ ਆਉਂਦੀ ਹੈ ਜੀ।
ਠੀਕ ਹੈ ਜੀ। ਲਓ ਵੀ ਦੋਸਤੋ, ਜਿਹੜਾ ਆਪਾਂ ਬੋਰਡ ਲਾਉਣੇ ਆ, ਰੇਟ ਥੋੜਾ ਜਿਹਾ ਜ਼ਿਆਦਾ ਤਾਂ ਰੱਖਿਆ ਹੋਇਆ ਕਿਉਂਕਿ ਇਹ ਆਉਂਦਾ ਪਿੱਛੋਂ ਜ਼ਿਆਦਾ ਮਹਿੰਗਾ ਗਾ। ਇੱਕੋ ਪ੍ਰਕਾਰ ਦੀ ਲੱਕੜ ਲੱਗੀ ਆ, ਇਹਦੇ ਵਿੱਚ ਤੁਸੀਂ ਦੇਖੋਗੇ ਕਿੰਨੇ ਪ੍ਰਕਾਰ ਦੀ ਲੱਕੜ ਹੈ, ਵਿੱਚ ਕਿੰਨਾ ਇਹਦੇ ਖਾਲੀ ਥਾਂ ਰੱਖਿਆ ਹੋਇਆ ਹੈ। ਤਾਂ ਜਦੋਂ ਵੀ ਤੁਸੀਂ ਕਿਸੇ ਫੈਕਟਰੀ ਤੋਂ ਸਮਾਨ ਲੈਣਾ, ਅਸੀਂ ਇਹ ਨਹੀਂ ਕਹਿੰਦੇ ਵੀ ਸਾਡੇ ਕੋਲ ਹੀ ਸਾਰੇ ਆਪ, ਕਿਤੇ ਵੀ ਤੁਸੀਂ ਲੈਂਦੇ ਹੋ, ਇਹ ਚੀਜ਼ ਜ਼ਰੂਰ ਇੱਕ ਬੋਰਡ ਬਣਾ ਕੇ ਦੇਖ ਲਓ, ਚਾਹੇ ਵੀ ਕੀ ਕੁਆਲਿਟੀ ਉਹ ਲਾਉਂਦੇ ਨੇ, ਤਾਂ ਉਹ ਕੁਆਲਿਟੀ ਚੈੱਕ ਕਰਕੇ ਆਪਾਂ ਜ਼ਰੂਰ ਲੈਣੀ ਹੈਗੀ। ਉਸ ਤੋਂ ਬਾਅਦ ਬਈ ਗੱਲ ਆ ਜਾਂਦੀ ਜਾਲੀ ਵਾਲੇ ਪੱਲਿਆਂ ਦੀ, ਕਿਉਂਕਿ ਜਿਹੜਾ ਬੋਰਡ ਆ ਗਿਆ ਇਹਨੂੰ ਤਾਂ ਹੁਣ ਗਰੰਟੀ ਆ, ਇਹਨੂੰ ਕੁਝ ਹੁੰਦਾ ਨਹੀਂ। ਫਿਰ ਜਾਲੀ 'ਚ ਆਪਾਂ ਕਿਹੜੀ ਕਿਹੜੀ ਲੱਕੜ ਆਪਾਂ ਨੂੰ ਮਿਲਦੀ ਹੈ?
ਜਾਲੀ ਵਾਲੇ ਆਪਣੇ ਗੋਲਡਨ ਚਾਪ, ਰਸ਼ੀਅਨ ਕੈਲ, ਜੰਮੂ ਕੈਲ ਦੇ ਦਰਵਾਜ਼ੇ ਵਰਤਦੇ ਆਪਾਂ।
ਠੀਕ ਹੈ ਬਾਈ।
ਇਹਦੇ ਵਿੱਚ ਆਪਾਂ ਸਕੁਅਰ ਫੁੱਟ ਦਾ ਰੇਟ ਕਰਕੇ ਇਹ ਨਹੀਂ ਹੋਊਗਾ ਵੀ ਜਦੋਂ ਰੇਟ ਹੋ ਗਿਆ ਆਪਾਂ ਲੱਕੜ ਘਟਾ ਦਈਏ। ਜਿਵੇਂ ਆਪਾਂ ਘਰਾਂ ਦੇ ਵਿੱਚ ਕੰਮ ਕਰਾਉਣੇ ਆ, ਉਸ ਤਰ੍ਹਾਂ ਪੰਜ ਇੰਚੀ ਫਰੇਮ ਲਾ ਕੇ ਨੌਂ ਇੰਚੀ ਖੁਰਜੀ ਲਾ ਕੇ ਦਿੰਨੇ ਆ। ਆਪਾਂ ਰੇਟ ਕਰਕੇ ਲੱਕੜ ਨਹੀਂ ਘਟਾਉਂਦੇ। ਲੋਕ ਕੀ ਕਰਦੇ ਆ, ਕੰਮ ਫੜ ਲੈਂਦੇ ਆ, ਮੁੜ ਕੇ ਲੱਕੜ ਘਟਾਉਂਦੇ, ਚਾਰ ਇੰਚ ਫਰੇਮ ਲਾਤੀ।
ਵੀ ਆਹ ਪੰਜ ਇੰਚੀ ਫਰੇਮ ਨੂੰ ਚਾਰ ਇੰਚੀ ਕਰ ਦਿੰਦੇ ਨੇ ਤੇ ਥੱਲਿਓਂ ਨੌ ਇੰਚੀ ਨੂੰ, ਠੀਕ ਹੈ,
ਹਾਂਜੀ, ਇਹ ਸੱਤ ਇੰਚੀ ਕਰ ਦਿੰਦੇ ਨੇ। ਆਪਣਾ ਸਾਰਾ ਪ੍ਰੋਪਰ ਫੁੱਲ ਪੰਜ ਇੰਚੀ ਤੇ ਅੱਠ ਇੰਚੀ ਫਰੇਮ ਖੁਰਜੀ ਰਹੂਗੀ।
ਠੀਕ ਹੈ। ਮਤਲਬ ਜਿਹੜੀ ਚੀਜ਼ ਕਹਾਂਗੇ ਮਤਲਬ ਉਹੀ ਨਿਕਲੂਗੀ ਵਿੱਚੋਂ ਆਪਣੇ ਮੇਨ ਗੱਲ।
ਹਾਂਜੀ, ਗਾਹਕ ਅਨੁਸਾਰ ਜਿਹੜੀ ਲੱਕੜ 'ਚ ਕੰਮ ਕਰਾਉਣਾ ਹੈ, ਗੋਲਡ ਚਾਪ, ਰੈੱਡ ਚਾਪ, ਰੈੱਡ ਮਰਿੰਡੀ, ਜੰਮੂ ਕੈਲ, ਉਸੇ ਲੱਕੜ ਵਿੱਚ ਹੀ ਕੰਮ ਹੋ ਜਾਊਗਾ।
ਠੀਕ ਹੈ ਬਾਈ। ਇਹਦਾ ਫਲੱਸ਼ ਡੋਰ ਦਾ ਕੀ ਰੇਟ ਆਪਾਂ ਮਤਲਬ ਸਟਾਰਟ ਕਿੱਥੋਂ ਹੋ ਜਾਂਦਾ? ਪੁਆਇੰਟ ਅੱਠ ਦੇ ਸਮੇਂ 'ਚ।
ਪੁਆਇੰਟ ਅੱਠ ਦੋ ਸੱਤਰ ਰੁਪਏ ਸਕੁਅਰ ਫੁੱਟ ਹੈ ਜੀ, ਬਾਨਵੇਂ ਦਾ ਸਵਾ ਤਿੰਨ ਸੌ ਰੁਪਏ ਜੀ, ਤਿੰਨ ਸੌ ਪੱਚੀ ਰੁਪਏ ਸਕੁਅਰ ਫੁੱਟ ਜੀ।
ਠੀਕ ਹੈ ਜੀ। ਤੇ ਬਾਈ ਇਸ ਤੋਂ ਬਾਅਦ ਜੇ ਹੁਣ ਗੱਲ ਕਰੀਏ ਤਾਂ ਆ ਗਈ ਦਰਵਾਜ਼ਿਆਂ ਦੀ ਗੱਲ। ਡਿਜ਼ਾਈਨ ਦੋਸਤੋ ਇਹਦੇ ਵਿੱਚ ਕੋਈ ਵੀ ਲੈ ਸਕਦੇ ਹੋ। ਹੁਣ ਪੱਚੀ ਸਾਲ ਦਾ ਆਪਾਂ ਦਰਵਾਜ਼ਾ ਤਾਂ ਲਾ ਲਿਆ, ਦਰਵਾਜ਼ੇ ਨੂੰ ਕੁਝ ਨਹੀਂ ਹੋਣਾ, ਪਰ ਤੁਹਾਨੂੰ ਬਹੁਤ ਸਾਰੇ ਮਿੱਤਰਾਂ ਦੀ ਨਾ ਇੱਕ ਕੰਪਲੇਂਟ ਹੁੰਦੀ ਆ ਵੀ ਸਿਉਂਕ ਪੈ ਜਾਂਦੀ ਆ ਵੀ ਸਾਡੀ ਚੁਗਾਠਾਂ ਖਰਾਬ ਹੋ ਗਈਆਂ। ਦੋ ਚੁਗਾਠਾਂ ਵੀ ਆਪਾਂ ਤੁਹਾਡੇ ਲਈ ਲੈ ਕੇ ਆਏ ਆ। ਜਿਹੜਿਆਂ ਨੂੰ ਤਾਂ ਸ਼ੌਂਕ ਆ ਲੱਕੜ ਦੀ ਚੁਗਾਠ ਬਣਾਉਣ ਦਾ, ਉਹਨਾਂ ਲਈ ਲੱਕੜ ਦੀ ਚੁਗਾਠ ਮਿਲ ਜੂਗੀ। ਜਿਨ੍ਹਾਂ ਨੂੰ ਹੈਗਾ ਵੀ ਨਿਊ ਟੈਕਨੋਲੋਜੀ ਵਰਤਣੀ ਹੈ ਡਬਲਯੂ ਪੀ ਸੀ ਦੀ, ਉਹਨਾਂ ਲਈ ਡਬਲਯੂ ਪੀ ਸੀ ਦੀ ਚੁਗਾਠ ਮਿਲ ਜੂ। ਪਹਿਲਾਂ ਵੀ ਡਬਲਯੂ ਪੀ ਸੀ ਬਾਰੇ ਦੱਸੀਏ ਥੋੜ੍ਹਾ ਜਿਹਾ।
ਇਹ ਸਿਉਂਕ ਪ੍ਰੂਫ ਹੈ ਬਈ, ਇਹ ਵਾਟਰ ਪ੍ਰੂਫ ਹੈ, ਪੱਚੀ ਸਾਲ ਦੀ ਇਹਦੀ ਗਾਰੰਟੀ ਹੈ।
ਠੀਕ ਹੈ ਜੀ।
ਇਹ ਡਬਲਯੂ ਪੀ ਸੀ ਚੁਗਾਠ ਹੈ ਜੀ। ਇਹ
ਇਹ ਬਈ ਇਹਦੇ ਦਰਵਾਜ਼ਾ ਦਰਵੂਜ਼ਾ ਲੱਗਣ ਤੋਂ ਬਾਅਦ ਕੋਈ ਪ੍ਰੋਬਲਮ ਤਾਂ ਨਹੀਂ ਆਉਂਦੀ ਇਹਨੂੰ?
ਕੋਈ ਪ੍ਰੋਬਲਮ ਨਹੀਂ ਆਉਂਦੀ ਵੀਰੇ, ਨਾ ਇਹ ਫੁੱਲੇ, ਕੁਛ ਨਹੀਂ ਹੁੰਦਾ, ਇਹਨੂੰ ਵਾਟਰ ਪ੍ਰੂਫ ਹੈ ਜੀ।
ਠੀਕ ਹੈ ਜੀ। ਕੀ ਸਟਾਰਟਿੰਗ ਰੇਂਜ ਕੀ ਹੈ ਬਈ ਇਹਦੀ?
ਇਹ ਦੋ ਸੌ ਨੱਬੇ ਰੁਪਏ ਰਨਿੰਗ ਫੁੱਟ ਹੈ ਜੀ, ਛੇ ਤਿੰਨ ਦਾ ਮਾਲ ਲਾ ਕੇ ਜੀ।
ਰਨਿੰਗ ਫੁੱਟ। ਠੀਕ ਹੈ ਜੀ। ਲਓ ਵੀ ਦੋਸਤੋ, ਪਊਗੀ ਥੋੜ੍ਹੀ ਜਿਹੀ ਮਹਿੰਗੀ, ਪਰ ਜਿਹੜੇ ਬੰਦਿਆਂ ਨੂੰ ਪਤਾ ਵੀ ਪ੍ਰੋਡਕਟ ਕੀ ਡਬਲਯੂ ਪੀ ਸੀ, ਤਾਂ ਉਹ ਡਬਲਯੂ ਪੀ ਸੀ ਵੱਲ ਜਾ ਸਕਦੇ ਆ। ਇਹਦੇ ਦਰਵਾਜ਼ੇ ਵੀ ਦੇ ਦਾਂਗੇ ਆਪਾਂ ਤੇ ਚੁਗਾਠ ਤੁਹਾਡੇ ਸਾਹਮਣੇ ਬਣੀ ਪਈ ਆ। ਤੇ ਬਈ ਹੁਣ ਆਹ ਲੱਕੜ ਦੀ ਚੁਗਾਠ।
ਇਹ ਪਿਓਰ ਕਪੂਰ ਸਾਲ ਹੈ, ਪਿਓਰ ਕਪੂਰ ਸਾਲ ਹੈ, ਜਿਹੜੀ ਪਹਿਲਾਂ ਟਰੱਕਾਂ ਦੀ ਬਾਡੀਆਂ 'ਚ ਲੱਕੜ ਲੱਗਦੀ ਹੁੰਦੀ ਸੀ, ਉਹ ਲੱਕੜ ਹੈ ਜੀ ਇਹ।
ਠੀਕ ਹੈ ਜੀ, ਠੀਕ ਹੈ।
ਹਾਂਜੀ,
ਇਹਦਾ ਬਈ ਕੀ ਗਰੰਟੀ ਹੈ ਤੇ ਕੀ ਇਹਦਾ?
ਇਹ ਵੀਹ ਸਾਲ ਦੀ ਗਾਰੰਟੀ ਹੈ ਇਹਦੀ ਵੀ ਜੀ, ਸਿਉਂਕ ਨਹੀਂ ਲੱਗਦੀ ਇਹਨੂੰ ਜੀ।
ਠੀਕ ਹੈ।
ਹਾਂਜੀ,
ਹੋਰ ਤਾਂ ਜਦੋਂ ਲੱਕੜ ਨੂੰ ਹੁੰਦਾ ਹੀ ਨਹੀਂ, ਪ੍ਰੋਬਲਮ ਨਹੀਂ। ਹਾਂਜੀ ਬਈ, ਇਹਦਾ ਕੀ ਰੇਟ ਹੈ ਜੀ?
ਇਹਦਾ ਤਿੰਨ ਸੌ ਸੱਤਰ ਰੁਪਏ ਰਨਿੰਗ ਫੁੱਟ ਰੇਟ ਹੈ ਇਹਦਾ ਜੀ, ਤਿਆਰ ਦਾ ਜੀ।
ਇਹ ਤਿਆਰ ਤਿਆਰ ਦਾ ਤਿੰਨ ਸੌ ਸੱਤਰ। ਠੀਕ ਹੈ।
ਹਾਂਜੀ ਹਾਂਜੀ,
ਸਾਰਾ ਕੁਝ ਆਪਾਂ ਕਰਾ ਕੇ ਭੇਜਾਂਗੇ ਮਤਲਬ। ਠੀਕ ਹੈ ਜੀ। ਲਓ ਵੀ ਦੋਸਤੋ, ਚੁਗਾਠਾਂ ਦੇ ਵਿੱਚ ਵੀ ਦੋ ਆਪਸ਼ਨਾਂ ਦੇਤੀਆਂ। ਇਸ ਤੋਂ ਇਲਾਵਾ ਜੇ ਹੁਣ ਗੱਲ ਕਰੀਏ ਸਾਗਵਾਨ ਦੇ ਵਿੱਚ ਵੀ ਤੁਸੀਂ ਦਰਵਾਜ਼ੇ ਬਣਾਉਣੇ ਆ, ਉਹਦੀ ਚੁਗਾਠ ਵੀ ਬਣ ਜੂਗੀ, ਉਹ ਵੀ ਆਪਾਂ ਫੋਟੋਆਂ ਲਾਵਾਂਗੇ, ਬਹੁਤ ਸਾਰੇ ਕੰਮ ਚੱਲੀ ਜਾਂਦੇ ਨੇ। ਤੇ ਸਾਗਵਾਨ 'ਚ ਬਈ ਇਹ ਜਾਲੀ ਵਾਲਿਆਂ ਦਾ ਕੀ ਰੇਟ ਆ ਤੇ ਕੀ ਕੁਆਲਿਟੀ ਰਹਿੰਦੀ ਹੈ?
ਛੇ ਸੌ ਰੁਪਏ ਵਿਦਆਊਟ ਪਾਲਿਸ਼ ਰੇਟ ਹੈ ਜੀ। ਪਾਲਿਸ਼ ਆਪਣੀ ਏਸ਼ੀਅਨ ਦੀ ਪਾਲਿਸ਼ ਕਰਕੇ ਦਿੰਦੇ ਆ ਜੀ।
ਠੀਕ ਹੈ ਜੀ।
ਹਾਂਜੀ,
ਤੇ ਉਸ ਤੋਂ ਬਾਅਦ ਬਈ ਵਿਨੀਅਰ ਆ ਗਿਆ ਜੀ, ਵਿਨੀਅਰ ਦਾ ਕੀ ਰੇਟ ਹੈ ਜੀ?
ਪੰਜ ਸੌ ਰੁਪਏ ਵਿਦਆਊਟ ਪਾਲਿਸ਼ ਰੇਟ ਹੈ ਇਹਦਾ ਜੀ।
ਠੀਕ ਹੈ ਜੀ।
ਹਾਂਜੀ, ਪਾਲਿਸ਼ ਘਰੇ ਕਰਵਾ ਸਕਦਾ ਜੇ ਆਪਣੀ ਟੀਮ ਹੈਗੀ, ਆਪਣੀ ਟੀਮ ਵੀ ਘਰੇ ਭੇਜ ਦਾਂਗੇ।
ਪੌਲ ਚਾਹੇ ਬੰਦਾ ਘਰੇ ਕਰਾ ਲਿਆ।
ਓਵਰਆਲ ਕੰਮ ਕਰਦੇ ਹਾਂ ਆਪਾਂ ਸਾਰਾ, ਮੋਲਡਿੰਗ ਵਗੈਰਾ, ਪਾਲਿਸ਼ ਕਰਾਉਣੀ ਹੈ, ਚੁਗਾਠਾ ਪਾਲਿਸ਼ ਕਰਾਉਣੀ ਹੈ, ਉਹ ਸਾਰਾ ਆਪਣੇ ਕੋਲ ਟੀਮ ਹੈਗੀ ਆ, ਉਹ ਸਾਰਾ ਕੰਮ ਕਰਕੇ ਦਿੰਦੇ ਆ ਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਤੇ ਇਹ ਬਾਈ ਸਾਗਵਾਨ ਦੇ ਜਿਹੜੇ ਠੋਸ ਦਰਵਾਜ਼ੇ ਆ ਗਏ।
ਠੋਸ ਦਰਵਾਜ਼ੇ ਸੀ ਐਨ ਸੀ ਕਢਾਈ ਕਰਾਉਣੀ, ਜਿਵੇਂ ਦਿਲੇ ਦੁਲੇ ਬਣਾਉਣੇ ਆ, ਉਹ ਸਾਢੇ ਗਿਆਰਾਂ ਸੌ ਰੁਪਏ ਵਿਦ ਪਾਲਿਸ਼ ਦਾ ਰੇਟ ਆ ਜੀ, ਸਾਢੇ ਨੌ ਸੌ ਰੁਪਏ ਵਿਦਆਊਟ ਪਾਲਿਸ਼ ਜੀ।
ਠੀਕ ਹੈ ਜੀ। ਤੇ ਇੱਕ ਅੱਜ ਕੱਲ੍ਹ ਬਾਈ ਇਹ ਵਾਈਟ ਕਲਰ ਬਹੁਤ ਚੱਲ ਰਿਹਾ ਹੈਗਾ ਡੀਕੋ ਵਾਲਾ।
ਇਹ ਸਾਢੇ ਨੌ ਸੌ ਰੁਪਏ ਸਕੁਅਰ ਫੁੱਟ ਵਿਦ ਡੀਕੋ ਦਾ ਰੇਟ ਹੈ ਜੀ ਆਪਣਾ।
ਠੀਕ ਹੈ ਜੀ। ਤੇ ਆ ਲਓ ਵੀ ਦੋਸਤੋ, ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ। ਤੇ ਇਸ ਤੋਂ ਇਲਾਵਾ ਬਈ ਹੁਣ ਲੌਕ ਦੀ ਗੱਲ ਆ ਜਾਂਦੀ ਹੈ ਅਸੈਸਰੀ ਦੀ। ਵੈਸੇ ਉਹ ਸਾਹਮਣੇ ਵੀ ਲੱਗੀ ਹੋਈ ਅਸੈਸਰੀ ਤੇ ਇੱਧਰ ਵੀ ਤੁਸੀਂ ਦੇਖ ਸਕਦੇ ਹੋ। ਹਾਂਜੀ ਬਾਈ, ਇਹ ਲੌਕ ਜੀ।
ਇਹ ਆਪਣੇ ਇਹ ਆਪਣੇ ਕੋਲ ਐਂਟੀਕ ਦੇ ਲੋਕ ਨੇ ਜੀ, ਬਹੁਤ ਵਧੀਆ ਕੁਆਲਿਟੀ ਇਹਨਾਂ ਦੀ, ਪੰਜ ਸਾਲ ਦੀ ਗਾਰੰਟੀ ਇਹਨਾਂ ਦੀ ਜੀ। ਕੈਟਸਨ ਦੇ ਲੋਕ ਨੇ ਜੀ ਇਹ।
ਠੀਕ ਹੈ, ਠੀਕ ਹੈ ਜੀ।
ਤੇ ਆਪਣੇ ਕੋਲ ਪਿੱਤਲ ਵੀ ਮਿਲਦਾ ਖੁੱਲ੍ਹਾ, ਜਿੰਨਾ ਮਰਜ਼ੀ ਲਿਆ ਸਕਦੇ ਹੋ।
ਆਹ ਤੁਸੀਂ ਦੇਖ ਸਕਦੇ ਹੋ ਦੋਸਤੋ, ਪਿੱਤਲ ਦੇ ਮੈਂ ਅੱਗੇ ਫੋਟੋਆਂ ਲਾ ਦੇਣਾ, ਜਿਹੜਾ ਮਰਜ਼ੀ ਤੁਸੀਂ ਪਿੱਤਲ ਲੈਣਾ ਉਹ ਵੀ ਮਿਲ ਜੂਗਾ। ਤੇ ਹਰ ਇੱਕ ਚੀਜ਼ ਮਤਲਬ ਅਸੈਸਰੀ ਦਰਵਾਜ਼ੇ ਤੇ ਲੱਗਣ ਵਾਲੀ ਤੁਹਾਨੂੰ ਸਾਰੀ ਚੀਜ਼ ਮਿਲ ਜੂਗੀ। ਨੰਬਰ ਆਪਾਂ ਸਕਰੀਨ ਤੇ ਦਿੱਤਾ ਹੋਇਆ। ਆਪਣਾ ਕੰਮ ਆ, ਆਪਣਾ ਬ੍ਰਦਰ ਇੱਥੇ ਜ਼ਰੂਰ ਹੁੰਦਾ ਵਾ, ਵੈਸੇ ਐਤਵਾਰ ਨੂੰ ਮੈਂ ਵੀ ਹੁੰਦਾਗਾ, ਤੇ ਤੁਸੀਂ ਕਦੋਂ ਵੀ ਫੋਨ ਕਰਕੇ ਆ ਸਕਦੇ ਹੋ। ਵਧੀਆ ਕੁਆਲਿਟੀ ਦੇ ਦਰਵਾਜ਼ੇ, ਇੱਕ ਨੰਬਰ ਦੀ ਕੁਆਲਿਟੀ ਦੇ ਦਰਵਾਜ਼ੇ ਤੁਹਾਨੂੰ ਲਾ ਕੇ ਦੇਵਾਂਗੇ। ਧੰਨਵਾਦ ਦੋਸਤੋ।